ਕ੍ਰਿਸ਼ਨ ਸ਼ਿਵ ਮੰਦਿਰ ਬ੍ਰਹਮਸਿਰਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਸ਼ਿਵਰਾਤਰੀ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈਗਾ। ਪੌਰਾਣਿਕ ਕਥਾਵਾਂ ਦੇ ਵਿੱਚ ਮਾਨਤਾ ਹੈ ਕਿ ਅੱਜ ਸ਼ਿਵਾ ਸ਼ਿਵਜੀ ਜੀ ਔਰ ਪਾਰਵਤੀ ਦਾ ਵਿਵਾਹ ਸੰਪੰਨ ਹੋਇਆ ਸੀਗਾ। ਇਸ ਉਪਲਕਸ਼ ਦੇ ਵਿੱਚ ਸਾਰੇ ਦੇਸ਼ ਭਰ ਦੇ ਵਿੱਚ, ਸੰਸਾਰ ਦੇ ਵਿੱਚ ਮਹਾਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾਂਦਾ ਹੈਗਾ। ਬ੍ਰਹਮਸਿਰਾ ਮੰਦਿਰ ਵਿਖੇ ਵਿਸ਼ੇਸ਼ ਮਹੱਤਤਾ ਹੈ। ਇਹ ਬਹੁਤ ਹੀ ਪੌਰਾਣਿਕ ਪੁਰਾਣਾ ਮੰਦਿਰ ਹੈਗਾ, ਜਿੱਥੇ ਬਹੁਤ public ਮੰਦਿਰ ਦੇ ਵਿੱਚ ਜਲ ਅਭਿਸ਼ੇਕ, ਮਹਾ ਸ਼ਿਵ ਜੀ ਦੇ ਦਰਸ਼ਨ ਕਰਨ ਦੇ ਲਈ ਪਹੁੰਚਦੀ ਹੈਗੀ ਤੇ ਇੱਥੇ ਓਗਲੇ ਦੇ ਆਟੇ ਦਾ ਪ੍ਰਸਾਦ ਹਰ ਸਾਲ ਪਕੌੜਿਆਂ ਦਾ ਲਗਾਇਆ ਜਾਂਦਾ ਹੈਗਾ। ਲੀਲ ਸ੍ਰੀ ਨੀਲਕੰਠੇਸ਼ਵਰ ਸੀਤਾਸਰ ਮੰਦਿਰ ਵੱਲੋਂ ਸ਼ੋਭਾ ਯਾਤਰਾ ਹਰ ਸਾਲ ਮੰਦਿਰ ਦੇ ਵਿੱਚ, ਬ੍ਰਹਮਸਿਰਾ ਮੰਦਿਰ ਵਿਖੇ ਪਹੁੰਚਦੀ ਹੈ ਤੇ ਇੱਥੇ ਜਲ ਅਭਿਸ਼ੇਕ ਕਰਦੀ ਹੈ। ਬੱਚਿਆਂ ਨੂੰ ਜਲਪਾਨ ਕਰਾਇਆ ਜਾਂਦਾ ਹੈਗਾ ਤੇ ਸ਼ਿਵਾ ਸ਼ਿਵ ਜੀ ਦਾ ਆਸ਼ੀਰਵਾਦ ਹੈ ਜਿਹੜਾ ਉਹ ਲੈ ਕੇ ਜਾਂਦੇ ਨੇਗੇ। ਤੇ ਸਾਡੀ ਅੱਜ ਸ਼ਿਵਰਾਤਰੀ ਦੇ ਮੌਕੇ ਤੇ ਮੰਦਿਰ ਕਮੇਟੀ ਵੱਲੋਂ ਬਹੁਤ ਹਾਰਦਿਕ ਸਵਾਗਤ ਹੈਗਾ ਤੇ ਇਹ ਆਸ਼ੀਰਵਾਦ ਦਿੰਦੀ ਹੈ ਕਰਦੇ ਦਿੰਦੇ ਆ ਕਿ ਸ਼ਿਵ- ਕਿ ਸ਼ਿਵਾ ਜੀ ਸਭ ਨੂੰ ਆਪਣੀਆਂ ਆਸ਼ੀਰਵਾਦ ਨਾਲ ਨਾਲ ਨਵਾਜਣ ਅਤੇ ਹਰ ਪਰਿਵਾਰ ਉਚਾਈਆਂ ਤੇ ਜਾਵੇ।
ਬਸ ਜੀ ਬਸ, ਚੱਲਦੇ ਚਲੋ, ਚੱਲਦੇ ਚਲੋ। ਸਰਪ੍ਰਸਤ ਬ੍ਰਹਮਸਿਰਾ ਮੰਦਿਰ ਸੁਨਾਮ ਵੱਲੋਂ ਤੇ ਮੇਰੀ ਸਾਰੀ ਟੀਮ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਮਹਾਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਸਾਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਤੇ ਅੱਜ ਬ੍ਰਹਮਸਿਰਾ ਮੰਦਿਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭੰਡਾਰਾ ਅਟੁੱਟ ਵਰਤ ਰਿਹਾ ਹੈ। ਇਹ ਪ੍ਰਾਚੀਨ ਮੰਦਿਰ ਹੈ ਬ੍ਰਹਮਸਿਰਾ ਮੰਦਿਰ, ਇਹਦਾ ਪੁਰਾਣਾਂ ਦੇ ਵਿੱਚ ਵੀ ਜ਼ਿਕਰ ਆਉਂਦਾ ਹੈ। ਜਿਹੜਾ ਭਗਤ ਜਨ ਇਕਤਾਲੀ ਦਿਨ ਆਪਣੀ ਮਨੋਕਾਮਨਾ ਧਾਰ ਕੇ ਇਕਤਾਲੀ ਦਿਨ ਇੱਥੇ ਪੂਰਾ ਜਲ ਚੜ੍ਹਾਉਂਦਾ ਹੈ, ਤਾਂ ਉਹਦੀ ਹਰ ਮਨੋਕਾਮਨਾ ਜਿਹੜੀ ਹੈਗੀ ਹੈ ਉਹ ਪੂਰਨ ਹੁੰਦੀ ਹੈ। ਇਹ ਪੁਰਾਣਾਂ ਦੇ ਵਿੱਚ ਜ਼ਿਕਰ ਹੈ ਇਸ ਮੰਦਿਰ ਦਾ, ਬਹੁਤ ਹੀ ਪ੍ਰਾਚੀਨ ਮੰਦਿਰ ਹੈ। ਅਤੇ ਮੈਂ ਭਗਤ ਜਨਾਂ ਨੂੰ ਬੇਨਤੀ ਕਰਦਾ ਕਿ ਸਾਰੇ ਭਗਤ ਜਨ ਇੱਥੇ ਹੁੰਮ ਹੁਮਾ ਕੇ ਪੁੱਜਣ, ਮੰਦਿਰ ਦੇ ਦਰਸ਼ਨ ਕਰਨ, ਭੋਲੇਨਾਥ ਦੇ ਦਰਸ਼ਨ ਕਰਨ। ਬੰਮ ਬੰਮ ਭੋਲੇ, ਸ਼ਿਵ ਸ਼ਿਵ ਭੋਲੇ।
ਮੈਂ ਸਤੀਸ਼ ਕੁਮਾਰ ਐਡਵੋਕੇਟ, ਸਾਰੇ ਸੁਨਾਮ ਸ਼ਹਿਰ ਨਿਵਾਸੀਆਂ ਨੂੰ ਮਹਾਸ਼ਿਵਰਾਤਰੀ ਤੇ ਹਾਰਦਿਕ ਸ਼ੁਭਕਾਮਨਾਵਾਂ ਦਿੰਦਾ ਤੇ ਬੰਮ ਬੰਮ ਬੋਲੇ ਸ਼ਿਵ ਸ਼ਿਵ।
ਸ਼ਹਿਰ ਵਾਸੀਆਂ ਨੂੰ ਬ੍ਰਹਮ ਸਿਰਾ ਕਮੇਟੀ ਵੱਲੋਂ ਮਹਾਸ਼ਿਵਰਾਤਰੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਏਂ। ਬੰਮ ਬੰਮ ਬੋਲੇ ਸ਼ਿਵ।